ਇੱਕ ਪਰਫਾਰਮੈਂਸ ਕਰ ਰਿਹਾ ਹੈ, ਕਹਿੰਦਾ ਦੂਜੀ ਵੀ ਕਰਨੀ। ਵੇਖ ਲਓ, ਪੂਰੀ ਖਿੱਚਵਾਂ ਤਿਆਰੀ। ਓਏ ਹੋਏ, ਪੂਰੀ ਐਸ ਕਰਾਉਂਦਾ ਮੁੰਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਜੀ ਸਾਰੇ ਜਾਣੇ ਬਹੁਤ ਵਧੀਆ ਹੋਗੇ, ਮੈਂ ਵੀ ਬਹੁਤ ਵਧੀਆ ਹਾਂ ਜੀ। ਆ ਸਭ ਨੇ ਵੇਖਿਆ ਹੋਵੇਗਾ ਪਹਿਲਾ ਵਲੋਗ ਕਿ ਅਸੀਂ ਸਾਡਾ ਪੰਜੀ ਛੱਬੀ ਤਰੀਕ ਨੂੰ ਲੱਗਦਾ ਲੰਗਰ। ਅਸੀਂ ਪਰ ਅੱਜ ਪਹਿਲਾਂ ਜਾਵਾਂਗੇ ਗਾਂਧੀ ਗਰਾਊਂਡ, ਪ੍ਰੈਕਟਿਸ ਜਿਹੜੀ ਇੰਨੇ ਦਿਨਾਂ ਦੀ ਲਾਉਣ ਉਹਦੇ ਲਈ ਖੇਡਣ ਜਾਵਾਂਗੇ। ਉਸ ਤੋਂ ਬਾਅਦ ਜਾਵਾਂਗੇ ਸ਼ਹੀਦਾਂ ਸਾਹਿਬ ਤੇ ਤੁਹਾਨੂੰ ਅੱਗੇ ਜਾ ਕੇ ਮਿਲਦੇ ਹਾਂ ਜੀ। ਸਾਡੇ ਕੋਲ ਸਾਡੇ ਗੋਲਾ ਤੇ ਨੂਰ ਭਾਜੀ ਪਹੁੰਚ ਗਏ ਨੇ। ਗੋਲੇ ਤਿਆਰ ਨਹੀਂ ਆਏ ਤੱਕ?
ਉੱਥੇ ਜਾ ਕੇ ਪਾਉਣਾ।
ਅੱਛਾ, ਠੀਕ ਹੈ ਜੀ। ਅਸੀਂ ਆਪਣੇ ਸਕੂਲੇ ਇੱਧਰ ਸਕੂਲ ਵਾਲੇ ਮੁੰਡੇ ਵੀ ਤਿਆਰ ਹੋ ਗਏ ਤੇ ਸਾਡੇ ਵੀ ਹੋ ਗਏ। ਗਾਂਧੀ ਗਰਾਊਂਡ ਜਾਣਾ ਪਏ ਆ ਜੀ ਆਪਣੀ ਸਕੂਟਰੀ ਤੇ, ਕਿਉਂਕਿ ਮੈਂ ਜਾਣਾ ਸ਼ਹੀਦਾਂ ਸਾਹਿਬ ਤੇ ਅੱਗੇ ਸਾਡੀ ਵੈਨ ਜਾਂਦੀ ਪਈ ਜੀ, ਵੇਖ ਲਓ। ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਗਾਂਧੀ ਗਰਾਊਂਡ। ਤੁਹਾਡੇ ਕੋਲ ਸਾਡੇ ਪਾਹੁਲ ਭਾਜੀ ਪਹੁੰਚ ਚੁੱਕੇ ਨੇ। ਫਿਰ ਬਾਕੀ ਹੋਰ ਸਿੰਘ ਠੀਕ ਆ,
ਵਧੀਆ ਲੁੱਕ ਲੈ।
ਤਿਆਰੀ ਪੂਰੀ ਹੋ ਚੁੱਕੀ ਹੈ, ਬਸ ਪਰੇਡ ਨਿਕਲੂਗੀ ਤੇ ਝਾਕੀਆਂ ਵੀ ਚੱਲਣਗੀਆਂ।
ਮੋਰਾ ਸਾਹਿਬ, ਮੈਨੂੰ ਲੱਗਦਾ ਬਰਥਡੇ ਅੱਜ।
उत्कल बंगा है। वो भारत जो शरणार्थियों के लिए शरणस्थली भी बन जाता है।
ਸ਼ੁਰੂ ਹੋ ਚੁੱਕੀ ਹੈ ਜੀ, ਪਰੇਡ ਨਿਕਲਦੀ ਪਈ ਹੈ। ਪਈਆਂ ਨੇ, ਹੁਣ ਨਿਕਲਦੀਆਂ ਪਈਆਂ ਨੇ ਜੀ ਝਾਕੀਆਂ।
ਵੇਰਕਾ ਦੀ ਝਾਕੀ। ਅੰਮ੍ਰਿਤਸਰ ਦਾ ਇੱਕ ਛੋਟਾ ਜਿਹਾ ਪਿੰਡ ਹੈ ਵੇਰਕਾ, ਜੋ ਕਿ ਇਸ ਵੇਲੇ ਇੱਕ ਬ੍ਰਾਂਡ ਵਜੋਂ ਜਾਣਿਆ ਜਾਂਦਾ ਹੈ।
ਇੱਕ ਪਰਫਾਰਮੈਂਸ ਕਰ ਰਿਹਾ ਹੈ, ਕਹਿੰਦਾ ਦੂਜੀ ਵੀ ਕਰਨੀ। ਵੇਖ ਲਓ, ਪੂਰੀ ਖਿੱਚਵਾਂ ਤਿਆਰੀ। ਓਏ ਹੋਏ, ਪੂਰੀ ਐਸ ਕਰਾਉਂਦਾ ਮੁੰਡਾ। ਉੱਥੋਂ ਗਏ ਅਸੀਂ ਫਰੀ ਤੇ ਹੁਣ ਅਸੀਂ ਪਹੁੰਚ ਗਏ ਹਾਂ ਸ਼ਹੀਦਾਂ ਸਾਹਿਬ, ਜਿੱਥੇ ਆਪਣਾ ਲੱਗਾ ਹੈ ਲੰਗਰ। ਤਾਂ ਲੰਗਰ ਤੇ ਪਹੁੰਚਣ ਹੀ ਵਾਲੇ ਹਾਂ। ਵੇਖੋ, ਉਹ ਸਾਹਮਣੇ ਲੱਗਾ ਲੰਗਰ ਤੇ ਆਹ ਸਾਹਮਣੇ ਸ਼ਹੀਦਾਂ ਸਾਹਿਬ। ਅਟੁੱਟ ਅਣਖ ਅਟੁੱਟ ਅਨੇਕ ਪ੍ਰਕਾਰ ਦੇ ਭੋਜਨ ਤਿਆਰ ਹੁੰਦੇ ਨੇ ਤੇ ਨਾਲ ਨਾਲ ਵਰਤਾਵਾ ਹੁੰਦਾ ਪਿਆ ਹੈ। ਸਾਡੇ ਬੰਦੇ ਨਹੀਂ ਲੱਗਦੇ ਛੇਵੀਂ ਪਲੇਟ ਖਾਣ ਦਿਆ ਇਹ। ਹੁਣ ਮੂੰਹ ਨੂੰ ਘੁਮਾਏ ਨਾ। ਅਸੀਂ ਪਹੁੰਚ ਚੁੱਕੇ ਹਾਂ ਜੀ ਉੱਤੇ ਤੀਜੀ ਫਲੋਰ ਤੇ। ਆਹ ਸੋਹਣਾ ਸ਼ੋਟ ਲੈਣ ਦੇ ਲਈ। ਹੁਣ ਬਣਦੇ ਪਏ ਨੇ ਆਲੂ ਫਰਾਈਜ਼, ਆਲੂ ਫਿੰਗਰ।
ਜੀ ਆਲੂ ਫਿੰਗਰ। ਤੇ ਆਹ ਵੀਰ ਨੇ ਬਹੁਤ ਜ਼ਿਆਦਾ ਖਾ ਲਿਆ ਸਵੇਰ ਦਾ। ਉਹ ਠੀਕ ਠਾਕ ਆ? ਪਤਾ ਫਿਰ ਉਸਤਾਦ ਉਹਨਾਂ ਨੂੰ ਆਪ ਮੂਹਰੇ ਹੋਣਾ ਪੈਂਦਾ ਆ। ਹੁਣ ਅਸੀਂ ਆਪ ਕੱਢਦੇ ਪਏ ਆ ਤੇਲ ਚੋਂ ਫਰੈਂਚ ਫਰਾਈਜ਼। ਹੁਣ ਅਸੀਂ ਵਰਤਾਉਣ ਲੱਗੇ ਆ ਜੀ ਚੌਲ, ਨਾਲ ਛੋਲੇ, ਨਾਲ ਖੀਰ, ਨਾਲ ਦੁੱਧ। ਹੁਣ ਰਾਤ ਦੇ ਵੱਜ ਗਿਆ ਜੀ ਸਾਢੇ ਬਾਰਾਂ ਤੇ ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਘਰੇ। ਇਸੇ ਤਰ੍ਹਾਂ ਵਲੋਗ the and ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।